ਜਿਵੇਂ ਬੜੇ ਚਿਰ ਬਾਅਦ ਕੋਈ ਘਰ ਨੂੰ ਮੁੜੇ ਤਾਂ ਸਾਰਾ ਪਰਿਵਾਰ ਉਹਨੂੰ ਗਲ ਲਾਉਂਦਾ ਹੈ, ਉਹਦੀਆਂ ਮਹਿਸੂਸ ਕਰਨਾ ਜੀ।
ਤੇ ਸਭ ਤੋਂ ਚੰਗਾ ਕੀ ਲੱਗਦਾ?
ਨੀ ਮੈਂ ਸਿੱਧਾ ਸਾਦਾ ਗੱਭਰੂ, ਨਹੀਂ ਬਹੁਤਾ ਸੋਝੀਵਾਨ। ਇੱਕ ਵਾਰੀ ਨਾ ਸਿਰ ਤੇ ਪੱਗ ਸਜਾ ਕੇ ਆ ਕੇ ਤਾਂ ਦੇਖੋ ਕਿ ਕਿੰਨਾ ਪਿਆਰ ਤੇ ਕਿੰਨੀ ਇੱਜ਼ਤ ਮਿਲਦੀ ਹੈ। ਡਰ ਤਾਂ ਹਰ ਛੋਟੀ ਵੱਡੀ ਚੀਜ਼ ਦੇ ਵਿੱਚ ਜੁੜਿਆ ਹੁੰਦਾ। ਡਰ ਤਾਂ ਇਹ ਵੀ ਹੁੰਦਾ ਕਿ ਨਹਾਉਣ ਲੱਗਿਆਂ ਪੈਰ ਨਾ ਤਿਲਕ ਜਾਣ।
ਹਾਂ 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 ਬਿਲਕੁਲ।
ਇੱਧਰ ਬਹੁਤ ਮੁਹੱਬਤ ਮਿਲਦੀ ਹੈ, ਬਹੁਤ ਪਿਆਰ ਮਿਲਦਾ। ਉਹਨਾਂ ਨੂੰ ਮੇਰੇ ਵੱਲੋਂ ਬਹੁਤ ਮੁਹੱਬਤ, ਜਿਨ੍ਹਾਂ ਨੂੰ ਮੈਂ ਮਿਲ ਨਹੀਂ ਸਕਿਆ ਜਾਂ ਜਿਨ੍ਹਾਂ ਨੂੰ ਮੈਂ ਸਮਾਂ ਨਹੀਂ ਦੇ ਸਕਿਆ, ਉਹਨਾਂ ਕੋਲੋਂ ਮਾਫੀ ਮੰਗਦਾ। ਮੈਂ ਤੁਹਾਡੇ ਪੈਰਾਂ ਦੀ ਮਿੱਟੀ ਹਾਂ ਉੱਦਾਂ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, welcome, ਜੀ ਆਇਆਂ ਨੂੰ। ਤੁਸੀਂ ਦੇਖ ਰਹੇ ਹੋ ਏ ਐਚ ਐਮ ਟੀ ਵੀ ਤੇ ਅਸੀਂ ਤੁਹਾਡੀ ਮੁਲਾਕਾਤ ਦੁਨੀਆ ਦੀ ਨਾਮਵਰ ਸ਼ਖਸੀਅਤਾਂ ਨਾਲ ਕਰਵਾਉਂਦੇ ਰਹਿੰਦੇ ਹਾਂ। ਅੱਜ ਇਸ ਵੇਲੇ ਮੈਂ lahore ਦੇ ਵਿੱਚ ਮੌਜੂਦ ਹਾਂ। ਜਿਵੇਂ ਕਿ ਤੁਸੀਂ ਜਾਣਦੇ ਜੇ ਕਿ ਵਰਲਡ ਪੰਜਾਬੀ ਕਾਨਫਰੰਸ ਤਿੰਨ ਦਿਨ ਤੋਂ ਚੱਲ ਰਹੀ ਹੈ। ਚੜ੍ਹਦੇ ਪੰਜਾਬ ਸਣੇ ਪੂਰੀ ਦੁਨੀਆ ਤੋਂ ਪੰਜਾਬੀ ਪਿਆਰੇ ਆਏ ਹੋਏ ਨੇ ਤੇ ਖੁਸ਼ਕਿਸਮਤੀ ਦੇ ਨਾਲ ਮੇਰੀ ਮੁਲਾਕਾਤ ਹੋਈ ਹੈ bir singh ਨਾਲ, ਜਿਨ੍ਹਾਂ ਦਾ ਮੈਂ ਖੁਦ ਵੀ ਫੈਨ ਹਾਂ ਔਰ ਲਹਿੰਦੇ ਪੰਜਾਬ ਵਿੱਚ ਇਹਨਾਂ ਦੀ ਕਾਫੀ ਵੱਡੀ ਫੈਨ ਫੋਲੋਇੰਗ ਹੈ ਤੇ ਉਹਨਾਂ ਦੇ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੈਸਾ ਲੱਗ ਰਿਹਾ lahore ਆ ਕੇ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਹੁਤ ਚੰਗਾ ਲੱਗ ਰਿਹਾ ਜੀ, ਬਹੁਤ ਖੁਸ਼ੀ ਹੋ ਰਹੀ ਹੈ।
ਕਿ ਪਹਿਲਾ ਟੂਰ ਹੈ ਕਿ ਇਸ ਤੋਂ ਪਹਿਲੇ ਵੀ ਆ ਚੁੱਕੇ?
ਪਹਿਲਾ ਟੂਰ ਹੈ ਜੀ।
ਕੀ ਫੀਲਿੰਗ ਸੀ ਜਦੋਂ ਬਾਰਡਰ ਕ੍ਰਾਸ ਕੀਤਾ?
ਆ ਮੈਂ ਅੱਗੇ ਵੀ ਇਹ ਗੱਲ ਦਾ ਜ਼ਿਕਰ ਕੀਤਾ ਸੀਗਾ ਕਿ ਜਿਵੇਂ ਬੜੇ ਚਿਰ ਬਾਅਦ ਕੋਈ ਘਰ ਨੂੰ ਮੁੜੇ ਤਾਂ ਸਾਰਾ ਪਰਿਵਾਰ ਉਹਨੂੰ ਗਲ ਲਾਉਂਦਾ, ਉਹਦੀਆਂ ਫੇਵਰੇਟ ਚੀਜ਼ਾਂ ਬਣਾ ਕੇ ਦਿੰਦਾ, ਉਹਨੂੰ ਚੁੰਮਦਾ ਚੱਟਦਾ, ਬਸ ਉੱਦਾਂ ਦਾ ਅਹਿਸਾਸ ਹੈ ਜੀ।
ਵਾਹ ਜੀ, ਬਹੁਤ ਵਧੀਆ, ਸਾਨੂੰ ਵੀ ਬੜੀ ਖੁਸ਼ੀ ਹੈ ਤੁਹਾਨੂੰ ਦੇਖ ਕੇ।
ਸ਼ੁਕਰੀਆ ਜੀ, ਸ਼ੁਕਰੀਆ
ਤੇ ਤੁਸੀਂ ਸਿੰਗਰ, ਰਾਈਟਰ, ਕੰਪੋਜ਼ਰ, ਤੁਸੀਂ ਇੰਨਾ ਖੁਸ਼ ਹੋ ਤੇ ਇੰਨੀਆਂ ਤੁਹਾਡੇ 'ਚ ਖੂਬੀਆਂ ਨੇ, ਤੇ ਸਭ ਤੋਂ ਚੰਗਾ ਕੀ ਲੱਗਦਾ, ਗਾਣਾ ਲਿਖਣਾ, ਗਾਣਾ ਗਾਣਾ ਜਾਂ ਕੰਪੋਜ਼ ਕਰਨਾ?
ਜੀ। ਜੀ, ਮਹਿਸੂਸ ਕਰਨਾ ਜੀ।
ਮਹਿਸੂਸ ਕਰਨਾ।
ਹਾਏ
ਆਏ ਹਾਏ ਹਾਏ, ਕਿਆ ਬਾਤ ਹੈ। ਤੇ ਤੁਹਾਡੇ ਬਹੁਤ ਸਾਰੇ ਗੀਤ ਨੇ ਜਿਹੜੇ ਲਹਿੰਦੇ ਪੰਜਾਬ ਵਾਲੇ ਲੋਕਾਂ ਨੂੰ ਬੜੇ ਪਸੰਦ ਨੇ, ਤੇ ਜਿਹੜਾ ਮੇਰਾ ਤੁਹਾਡਾ ਫੇਵਰਟ Song ਹੈ ਉਹ ਚੁੰਨੀ ਤੇ ਆਸਮਾਨ, ਤੇ ਮੈਂ ਚਾਹਾਂਗਾ ਕਿ ਤੁਸੀਂ ਚਾਹੇ ਉਹ ਤੇ ਚਾਹੇ ਗੁਨਗੁਨਾ ਕੇ ਦੋ ਲਾਈਨਾਂ ਕਿਸੇ ਵੀ ਗੀਤ ਦੀਆਂ ਸੁਣਾਓ।
ਜੀ। ਹਾਂਜੀ, ਮੈਂ ਸੁਣਾ ਸੁਣਾ ਦੇਣਾ, ਸੁਣਾ ਦੇਣਾ।
ਵਾਹ ਜੀ ਵਾਹ।
ਨੀ ਮੈਂ ਸਿੱਧਾ ਸਾਦਾ ਗੱਭਰੂ, ਨਹੀਂ ਬਹੁਤਾ ਸੋਝੀਵਾਨ, ਨੀ ਗੱਲ ਨਾ ਕਰ ਗੁੰਝਲਦਾਰ ਤੂੰ, ਗੱਲ ਨਾ ਕਰ ਗੁੰਝਲਦਾਰ ਤੂੰ, ਜਿਵੇਂ ਕਰੇ ਸਿਆਸਤਦਾਨ, ਨੀ ਮੈਂ ਸਿੱਧਾ ਸਾਦਾ ਗੱਭਰੂ, ਮੈਂ ਸਿੱਧਾ ਸਾਦਾ ਗੱਭਰੂ, ਨਹੀਂ ਬਹੁਤਾ ਸੋਝੀਵਾਨ, ਨੀ ਮੈਂ ਮਾੜਾ ਚੰਗਾ ਜੋ ਸਹੀ,
ਅੱਛਾ, ਵਾਹ, ਸਾਦਾ ਗੱਭਰੂ, ਹਾਏ
ਵਾਹ ਵਾਹ
ਨੀ ਮੈਂ ਮਾੜਾ ਚੰਗਾ ਜੋ ਸਹੀ, ਹਾਂ ਤੇਰਾ ਚਾਹਵਾਨ, ਨੀ ਸਭ ਤੇਰੇ ਲੇਖੇ ਲਾ ਦਵਾਂ, ਸਭ ਤੇਰੇ ਲੇਖੇ ਲਾ ਦਵਾਂ, ਓ ਨੀ ਸਭ ਤੇਰੇ ਲੇਖੇ ਲਾ ਦਵਾਂ, ਮੇਰਾ ਜੋ ਵੀ ਹੈ ਕੱਖ ਕਾਣ, ਹੁਣ ਮੈਂ ਛੇਤੀ ਚਾਹੁੰਨਾ ਵੇਖਣਾ,
ਹਾਏ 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 ਹਾਏ, ਹਾਂ,
ਵਾਹ ਵਾਹ,
ਹੁਣ ਮੈਂ ਛੇਤੀ ਚਾਹੁੰਨਾ ਵੇਖਣਾ, ਤੇਰੀ ਚੁੰਨੀ ਚੋਂ ਅਸਮਾਨ, ਤੇਰੀ ਚੁੰਨੀ ਚੋਂ ਅਸਮਾਨ।
ਵਾਹ ਵਾਹ, ਕੀ ਬਾਤ ਹੈ ਵੀਰ ਜੀ। ਅਸੀਂ ਜਿਹੜੇ ਸਾਡੇ ਚੜ੍ਹਦੇ ਪੰਜਾਬ ਦੇ ਭਰਾ ਨੇ, ਜਿਹੜੇ ਇੱਧਰ ਆਉਣਾ ਚਾਹੁੰਦੇ ਨੇ, ਕਈ ਲੋਕਾਂ ਦੇ ਨਾ ਇੱਕ ਜ਼ਿਹਨ ਦੇ ਵਿੱਚ ਇੱਕ ਵਹਿਮ ਹੈ, ਉਹਨੂੰ ਤੁਸੀਂ ਕਹਿ ਲਓ ਵੀ ਸੋਸ਼ਲ ਮੀਡੀਆ ਨੇ ਜਾਂ ਮੀਡੀਆ ਨੇ ਪਾਇਆ ਕਿ ਪਾਕਿਸਤਾਨ ਅਸੀਂ ਜਾਵਾਂਗੇ ਤੇ ਖਬਰੇ ਸਾਡੇ ਨਾਲ ਪਤਾ ਨਹੀਂ ਕੀ ਸਲੂਕ ਹੋਏਗਾ।
ਸ਼ੁਕਰੀਆ ਜੀ। ਜੀ ਜੀ ਜੀ
ਤੇ ਇਹ ਤੁਸੀਂ ਚੜ੍ਹਦੇ ਪੰਜਾਬ ਵਾਲਿਆਂ ਨੂੰ ਇੱਕ ਸੁਨੇਹਾ ਆਪਣੇ ਸ਼ਬਦਾਂ 'ਚ ਦਿਓ ਕਿ ਤੁਸੀਂ ਇੱਥੇ ਆ ਕੇ ਕਿਸ ਤਰ੍ਹਾਂ ਦਾ ਮਾਹੌਲ ਦੇਖਿਆ, ਔਰ ਇੱਕ ਤੁਸੀਂ ਜਿਹੜਾ ਆਪਣਾ ਆਖਰੀ ਪੈਗਾਮ ਹੈ ਉਹ ਲਹਿੰਦੇ ਪੰਜਾਬ ਵਾਲੇ ਜਿਹੜੇ ਤੁਹਾਨੂੰ ਨਹੀਂ ਮਿਲ ਸਕੇ, ਤੁਹਾਡੇ ਫੈਨਸ, ਉਹਨਾਂ ਵਾਸਤੇ।
ਮੈਂ ਜੀ ਜੀ ਪਹਿਲਾਂ ਤਾਂ ਮੈਂ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਹੈ ਨਾ ਕਿ ਜਿਹੜੇ ਆਉਣਾ ਚਾਹੁੰਦੇ ਨੇ ਪਰ ਕਿਸੇ ਗੱਲੋਂ ਡਰ ਜਾਂਦੇ ਨੇ, ਆ ਨਹੀਂ ਪਾਉਂਦੇ, ਮੈਂ ਸੱਚੀ ਕਹਿੰਦਾ ਤੁਸੀਂ ਇੱਕ ਵਾਰੀ ਨਾ ਸਿਰ ਤੇ ਪੱਗ ਸਜਾ ਕੇ ਆ ਕੇ ਤਾਂ ਦੇਖੋ ਕਿ ਕਿੰਨਾ ਪਿਆਰ ਤੇ ਕਿੰਨੀ ਇੱਜ਼ਤ ਮਿਲਦੀ ਹੈ।
ਵਾਹ,
ਔਰ ਕੋਈ ਡਰ ਰੱਖਣ ਦੀ ਲੋੜ ਨਹੀਂ ਹੈ। ਮੈਨੂੰ ਐਂ ਲੱਗਦਾ ਕਿ ਡਰ ਤਾਂ ਹਰ ਛੋਟੀ ਵੱਡੀ ਚੀਜ਼ ਦੇ ਵਿੱਚ ਜੁੜਿਆ ਹੁੰਦਾ। ਡਰ ਤਾਂ ਇਹ ਵੀ ਹੁੰਦਾ ਕਿ ਨਹਾਉਣ ਲੱਗਿਆਂ ਪੈਰ ਨਾ ਤਿਲਕ ਜੇ।
ਹਾਂ ਹਾਂ ਬਿਲਕੁਲ।
ਸਹੀ ਗੱਲ ਹੈ।
ਸੋ ਇਹਨਾਂ ਡਰਾਂ ਤੋਂ ਆਜ਼ਾਦ ਹੋ ਕੇ ਆਪਣੇ ਆਪ ਨੂੰ ਮੰਨਣਾ ਸਿੱਖੋ, ਜੀਣਾ ਸਿੱਖੋ, ਜੋ ਤੁਹਾਡੇ ਮਨ ਦੇ ਵਿੱਚ ਵਲਵਲੇ ਨੇ ਉਹ ਪੂਰੇ ਕਰਨੇ ਸਿੱਖੋ।
ਬਹੁਤ ਵਧੀਆ।
ਤੇ ਇੱਧਰ ਬਹੁਤ ਮੁਹੱਬਤ ਮਿਲਦੀ ਹੈ, ਬਹੁਤ ਪਿਆਰ ਮਿਲਦਾ, ਤੁਹਾਡਾ ਆਪਣਾ ਹੀ ਘਰ ਹੈ ਔਰ ਤੁਸੀਂ ਬਹੁਤ ਖੁਸ਼ੀ ਮਹਿਸੂਸ ਕਰੋਗੇ ਇੱਥੇ ਆ ਕੇ, ਅਹਿਸਾਸਾਂ ਨਾਲ ਭਰ ਜਾਓਗੇ। ਤੇ ਦੂਜੀ ਜਿਹੜੀ ਗੱਲ, ਜਿਹੜੇ ਸੱਜਣਾਂ ਨੂੰ ਮੈਂ ਇੱਥੇ ਮਿਲ ਨਹੀਂ ਸਕਿਆ, ਮੈਨੂੰ ਐਂ ਲੱਗਦਾ ਕਿ ਜਦੋਂ ਮੈਂ lahore ਦੇ ਵਿੱਚ ਦਾਖਲ ਹੋਇਆ ਨਾ, ਹਰ ਇੱਕ ਸ਼ਹਿਰ ਦੀ ਇੱਕ ਆਪਣੀ ਆਤਮਾ ਹੁੰਦੀ ਹੈ, ਤਾਂ ਅਸੀਂ ਉਸ ਆਤਮਾ ਦੇ ਵਿੱਚ ਦਾਖਲ ਹੁੰਦੇ ਹਾਂ। ਜਦੋਂ ਅਸੀਂ ਉਹ ਸ਼ਹਿਰ ਦੀ ਆਤਮਾ ਦੇ ਨਾਲ ਆਪਣਾ ਰਾਬਤਾ ਬਣਾਉਂਦੇ ਨਾ, ਤੇ ਉਹ ਆਤਮਾ ਦੇ ਵਿੱਚ ਜੋ ਕੁਝ ਸਮਾਇਆ ਹੁੰਦਾ ਨਾ, ਉਹਨਾਂ ਸਾਰਿਆਂ ਦੇ ਨਾਲ ਹੀ ਤੁਹਾਡਾ ਕਨੈਕਸ਼ਨ ਬਣ ਜਾਂਦਾ ਹੈ। ਉਹਨਾਂ ਸਾਰਿਆਂ ਤੀਕ ਤੁਹਾਡਾ ਪਿਆਰ ਪਹੁੰਚਦਾ ਤੇ ਸਾਰਿਆਂ ਦਾ ਪਿਆਰ ਤੁਹਾਡੇ ਤੀਕ ਵੀ ਪਹੁੰਚ ਜਾਂਦਾ। ਸੋ ਉਹਨਾਂ ਨੂੰ ਮੇਰੇ ਵੱਲੋਂ ਬਹੁਤ ਮੁਹੱਬਤ, ਜਿਨ੍ਹਾਂ ਨੂੰ ਮੈਂ ਮਿਲ ਨਹੀਂ ਸਕਿਆ ਜਾਂ ਜਿਨ੍ਹਾਂ ਨੂੰ ਮੈਂ ਸਮਾਂ ਨਹੀਂ ਦੇ ਸਕਿਆ, ਉਹਨਾਂ ਕੋਲੋਂ ਮਾਫੀ ਮੰਗਦਾ ਕਿ ਭੱਜ ਦੌੜ ਜਿਹੀ ਰਹੀ ਹੈ, ਅਜੇ ਵੀ ਚੱਲ ਰਹੀ ਹੈ ਤੇ ਸਮਾਂ ਇਸ ਕਦਰ ਹੈ ਕਿ ਸਾਰਿਆਂ ਨਾਲ ਬੈਠ ਕੇ ਗੁਫ਼ਤਗੂ ਕੀਤੀ ਨਹੀਂ ਜਾ ਸਕਦੀ। ਮੈਂ ਤੁਹਾਡੇ ਪੈਰਾਂ ਦੀ ਮਿੱਟੀ ਹਾਂ ਉੱਦਾਂ, ਪਰ ਮਾਫੀ ਚਾਹੁੰਦਾ ਕਿ ਮੈਂ ਜੇ ਸਮਾਂ ਕਿਸੇ ਨੂੰ ਨਹੀਂ ਦੇ ਸਕਿਆ।
ਲਓ ਜੀ, ਬਹੁਤ ਸ਼ੁਕਰੀਆ ਤੁਸੀਂ ਇੰਟਰਵਿਊ ਲਈ ਸਾਨੂੰ ਟਾਈਮ ਦਿੱਤਾ।
ਨਹੀਂ ਨਹੀਂ
ਔਰ ਅਸੀਂ ਤੁਹਾਡੇ ਸਮੇਤ ਚੜ੍ਹਦੇ ਪੰਜਾਬ ਵਾਲੇ ਆਪਣੇ ਵੀਰਾਂ ਨੂੰ, ਭੈਣਾਂ ਭਰਾਵਾਂ ਨੂੰ ਇਹੀ ਸੁਨੇਹਾ ਦਿੰਦੇ ਹਾਂ ਕਿ ਇੱਥੇ ਆਓ, ਪਾਕਿਸਤਾਨ ਦੇ ਲੋਕ ਬਹੁਤ ਮੁਹੱਬਤ ਕਰਦੇ ਨੇ ਔਰ ਪੱਗ ਨੂੰ ਖਾਸ ਤੌਰ ਤੇ। ਅੱਜ ਇੱਕ ਮੈਨੂੰ ਮਿੱਤਰ ਮਿਲੇ ਨੇ, ਉਹ ਵੈਸੇ ਪੱਗ ਨਹੀਂ ਸਿਰ ਤੇ ਰੱਖਦੇ, ਲੇਕਿਨ ਉਹ ਕਹਿੰਦੇ ਜਦੋਂ ਮੈਂ lahore ਵੜਿਆ ਨਾ ਤਾਂ ਮੈਂ ਸਿਰ ਤੇ ਪੱਗ ਰੱਖ ਲਈ ਔਰ ਮੈਨੂੰ ਲੋਕ ਖਿੱਚ ਕੇ ਸੈਲਫੀਆਂ ਬਣਾ ਰਹੇ ਨੇ, ਕਈ ਖਾਣਾ ਖਵਾ ਰਿਹਾ।
ਹਾਂਜੀ ਜੀ ਜੀ ਜੀ
ਤੇ ਬਹੁਤ ਸ਼ੁਕਰੀਆ ਵੀਰ ਜੀ, ਤੁਸੀਂ ਟਾਈਮ ਦਿੱਤਾ। Thank you so much ਜੀ।
ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ, ਧੰਨਵਾਦ।
ਜਿਉਂਦੇ ਰਹੋ।